पंजाब पुलिस की बड़ी कामयाबी पंजाब पुलिस ने किया आरएसएस कार्यकर्ता नवीन की हत्या में शामिल मुख्य शूटर बादल का एनकाउंटर हथियारों की बरामदगी और आरोपियों के साथियों की गिरफ्तारी के लिए पुलिस शमशान घाट पहुंची थी बादल के दो साथियों ने पुलिस को देखते ही उन पर फायरिंग शुरू कर दी नवीन अरोड़ा मर्डर केस में मुख्य आरोपी बादल पुलिस मुठभेड़ के दौरान गिरफ्तार मुठभेड़ में एक हेड कांस्टेबल की गोली लगने से हो गया घायल ਰੋਪੀ ਬਾਦਲ ਔਰ ਗਾਇਰ ਪੁਲਿਸ ਕਰਮੀ ਕੋ ਇਲਾਜ ਕੇ ਲਿਏ ਸਿਵਲ ਹਸਪੀਟਲ ਫਾਜ਼ਿਲਕਾ ਲੈ ਜਾਇਆ ਗਿਆ। ਇੱਕ मामੂ ਜੋਆ ਡਿਸਟ੍ਰਿਕਟ ਫਾਜ਼ਿਲਕਾ ਦਾ ਇਹ ਪਿੰਡ ਆ ਉੱਥੇ ਇੱਕ ਪੁਲਿਸ ਦਾ ਇੰਕਾਊਂਟਰ ਹੋਇਆ। ਇਹਦੇ ਵਿੱਚ ਬਾਦਲ ਨਾਮ ਦਾ ਇੱਕ ਸ਼ੂਟਰ ਸੀਗਾ ਜਿਹੜਾ ਮਾਰਿਆ ਗਿਆ। ਇਹ ਇੰਕਾਊਂਟਰ ਉਧੋ ਹੋਇਆ ਜਦੋਂ ਇੱਕ ਪੁਲਿਸ ਪਾਰਟੀ ਫਰੋਜਪੁਰ ਡਿਸਟ੍ਰਿਕਟ ਦੀ ਜਿਨ੍ਹਾਂ ਨੂੰ ਲੈਡ ਬਾਈ ਡੀਐਸਪੀ ਸਿਟੀ ਡੀਐਸਪੀ ਡੀ ਸੀ ਇਹ ਇਨਸਪੈਕਟਰ ਰਿਕਵਰੀ ਵਾਸਤੇ ਜਿਹੜਾ ਹੈਗੇ ਉਥੋਂ ਦੇ ਸ਼ਮਸ਼ਾਨ ਘਾੜ ਚਾਈ ਸੀਗੀ ਤਾਂ ਇਹ ਜਿਹੜਾ ਬਾਦਲ ਆ ਇਹਦੇ ਨਾਲ ਦੇ ਜਿਹੜੇ ਦੋ ਹੋਰ ਸ਼ੂਟਰ ਆ ਇਹ ਨਵੀਨ ਕੁਮਾਰ ਆਰਐਸਐਸ ਦਾ ਐਕਟੀਵਿਸਟ ਸੀਗਾ ਫਰੋਜਪੁਰ ਦਾ ਜਿਨ੍ਹਾਂ ਨੂੰ ਮਰਡਰ ਕੀਤਾ ਗਿਆ ਸੀਗਾ ਇਹਨਾਂ ਸ਼ੂਟਰਸ ਵੱਲੋਂ 15 11 25 ਨੂੰ ਫਰੋਜਪੁਰ ਸ਼ਹਿਰ ਦੇ ਵਿੱਚ ਸੋ ਇਸ ਤੋਂ ਪਹਿਲਾਂ ਵੀ ਇਹਦੇ ਨਾਲ ਦੇ ਤਿੰਨ ਜਿਹੜੇ ਸ਼ੂਟਰ ਸੀਗੇ ਕਾਲੀ ਕਨਮ ਤੇ ਹਰਸ਼ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਹਦੇ 'ਚ ਵੀ ਜਿਹੜਾ ਕਾਲੀ ਨੂੰ ਜਦੋਂ ਅਰੈਸਟ ਕੀਤਾ ਸੀ ਉਦੋਂ ਉਹਨੇ ਵੀ ਪੁਲਿਸ ਦੇ ਉੱਤੇ ਜਿਹੜਾ ਫਾਇਰਿੰਗ ਕੀਤੀ ਸੀ ਤੇ ਉਹਦੇ 'ਚ ਉਹ ਜਿਹੜਾ ਹੈਗਾ ਵਾ ਕਾਲੀ ਜਿਹੜਾ ਉਹ ਜ਼ਖਮੀ ਹੋਇਆ ਸੀਗਾ ਸਿਮਿਲਰਲੀ ਜਦੋਂ ਇਹਦੀ ਰਿਕਵਰੀ ਵਾਸਤੇ ਜਿਹੜਾ ਇਹ ਮੇਨ ਸ਼ੂਟਰ ਸੀਗਾ ਇਹ ਬਾਦਲ ਇਹ ਵੀ ਫਿਰੋਜ਼ਪੁਰ ਸ਼ਹਿਰ ਦਾ ਹੀ ਰਹਿਣ ਵਾਲਾ ਬਸਤੀਆਂ ਦਾ ਤੇ ਜਦੋਂ ਇਹਨੂੰ ਲੈ ਕੇ ਆਏ ਇਹਦੇ ਨਾਲ ਦੇ ਬੰਦੇ ਜਿਹੜੇ ਉੱਥੇ ਲੋਕੇ ਬੈਠੇ ਜਦੋਂ ਰਿਕਵਰੀ ਲਈ ਆਏ ਉਹਨਾਂ ਨੇ ਪੁਲਿਸ ਫਾਇਰ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਉਹਦੇ ਵਿੱਚ ਸਾਡਾ ਇੱਕ ਨੌਜਵਾਨ ਹੈੱਡ ਕਨਸਟੇਬਲ ਬਲੌਰ ਸਿੰਘ ਜ਼ਖਮੀ ਹੋ ਗਿਆ ਔਰ ਉਹਦੇ ਬਾਜੂ ਤੇ ਗੋਲੀ ਲੱਗੀ ਆ ਔਰ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਹੈਗਾ ਇਹ ਬਾਦਲ ਜਿਹੜਾ ਸ਼ੂਟਰ ਸੀਗਾ ਮੇਨ ਆਰਐਸਐਸ ਐਕਟੀਵਿਸਟ ਨਵੀਨ ਕੁਮਾਰ ਦੇ ਕਤਲ ਦਾ ਉਹ ਜਿਹੜਾ ਹੈਗਾ ਵਾ ਉਹ ਜ਼ਖਮੀ ਹੋ ਗਿਆ ਇਹਨਾਂ ਦੋਨਾਂ ਨੂੰ ਜਿਹੜਾ ਹੈੱਡ ਕਨਸਟੇਬਲ ਆ ਇਹ ਜਿਹੜਾ ਸ਼ੂਟਰ ਆ ਇਹ ਨਾਨੋ ਸਿਵਲ ਹਸਪੀਟਲ ਫਾਜ਼ਰਕਾ ਜਿਹੜਾ ਦਾਖਲ ਕਰਾਇਆ ਗਿਆ ਔਰ ਫਰਦਰ ਜਿਹੜੀ ਇਨਵੈਸਟੀਗੇਸ਼ਨ ਇਹਦੇ ਤੇ ਜਿਹੜੀ ਆ ਉਹ ਚੱਲ ਰਹੀ ਆ ਔਰ ਹੋਰ ਜਿਹੜੇ ਵੀ ਕੋਈ ਫਰਦਰ ਇਹਦੇ ਵਿੱਚ ਕੋਈ ਇਨਸ਼ਾਫ ਜਾਂ ਫਰਦਰ ਜਿਹੜੀਆਂ ਡਿਵੈਲਪਮੈਂਟਸ ਹੋਣਗੀਆਂ ਉਹ ਜਿਹੜੀਆਂ ਹੈਗੀਆਂ ਸੈਪਰੇਟ ਤੌਰ ਤੇ ਦੱਸੀਆਂ ਜਾਣਗੀਆਂ